ਤੇ ਸ਼ੋਅ ਵਗੈਰਾ ਕਰਕੇ ਆ ਰਿਹਾ ਸੀ ਰਾਤ ਨੂੰ, ਤਾਂ ਦੋ ਤਿੰਨ police ਵਾਲਿਆਂ ਨੇ ਹੱਥ ਦਿੱਤਾ। ਵੈਸੇ ਹੀ ਸੀ, ਨਾਕੇ ਤੇ ਨਹੀਂ ਸੀ, ਵੈਸੇ ਹੀ ਖੜੇ ਸੀ, ਵਰਦੀ ਸੀ। ਉਹਨਾਂ ਦਾ ਵੈਸੇ ਨਾਰਮਲ ਹੱਥ ਦਿੱਤਾ ਤੇ ਮੈਂ ਗੱਡੀ 'ਚ ਬਿਠਾ ਲਿਆ। ਉਹਨੂੰ ਇਹ ਨਹੀਂ ਪਤਾ ਸੀ ਹੁਣ ਗੱਡੀ ਕਿਹਦੀ ਹੈ। ਤੇ ਮੈਂ ਪੁੱਛਿਆ, ਮੈਂ ਕਿਹਾ ਜੀ ਕਿੱਧਰ ਚੱਲੇ ਹੋ? ਹਜੇ ਤੱਕ ਹਨੇਰਾ ਸੀ ਗੱਡੀ 'ਚ ਕਿਉਂਕਿ। ਕਹਿੰਦੇ ਪੁੱਛੋ ਹੀ ਨਾ ਜੀ, ਬਸ ਕਿੱਧਰ ਚੱਲੇ ਆ, ਬੁਰੇ ਫਸੇ ਹੋਏ ਆ। ਚਲ ਮੈਂ ਲਾਈਟ ਲਾਤੀ। ਮੈਂ ਕਿਹਾ ਮੈਂ ਭਗਵੰਤ ਮਾਨ। ਉਹ ਮਾਨ ਸਾਹਿਬ, ਕਿਆ ਬਾਤ ਹੈ ਯਾਰ, ਦਰਸ਼ਨ ਹੋ ਗਏ ਜੀ ਫਲਾਨਾ। ਮੈਂ ਚਲ ਹੁਣ ਦੱਸ ਦਿਓ ਕਿੱਧਰ ਚੱਲੇ ਹੋ? ਉਹ ਕਹਿੰਦੇ ਜੀ, ਨਾਭੇ ਤੋਂ ਚੜ੍ਹੇ ਸੀ, ਨਾਭੇ ਤੋਂ ਮੈਂ ਚੰਡੀਗੜ੍ਹ ਨੂੰ ਆਉਂਦਾ ਸੀ। ਕਹਿੰਦੇ ਜੀ ਕੈਦੀ ਦੀ ਪੇਸ਼ੀ ਭੁਗਤਾ ਕੇ ਜੇਲ੍ਹ ਛੱਡ ਕੇ ਆਇਆ। ਮੈਂ ਕਿਹਾ ਫਿਰ ਤੂੰ ਇੰਨੇ ਹਨੇਰੇ ਤੁਸੀਂ ਮਤਲਬ ਕੈਦੀ ਨੂੰ ਕਾਹਦੇ ਤੇ ਛੱਡ ਕੇ ਆਏ ਹੋ? ਕੈਦੀਆਂ ਵਾਸਤੇ ਤਾਂ ਬੱਸਾਂ ਹੈਗੀਆਂ, ਕਹਿੰਦਾ ਜੀ। ਮੈਂ ਕਿਹਾ ਫਿਰ ਤੁਸੀਂ? ਕਹਿੰਦੇ ਅਸੀਂ ਕਹਿੰਦੇ ਹੱਥ ਦੇ ਕੇ ਜਾਂਦੇ ਹਾਂ। ਮੈਂ ਕਿਹਾ ਯਾਰ ਇਹ ਕਿਵੇਂ? ਕਹਿੰਦੇ ਹਾਂ ਜੀ, ਕੈਦੀ ਨੂੰ ਤਾਂ ਬੱਸ ਜਾਊ, ਕੈਦੀ ਨੂੰ ਬੱਸ ਛੱਡੂਗੀ ਉੱਥੇ, ਉਹ ਤੋਂ ਬਾਅਦ ਅਸੀਂ ਜਿਵੇਂ ਮਰਜ਼ੀ ਜਾਈਏ, ਸਾਡੇ ਕੋਲ ਕੱਖ ਨਹੀਂ ਹੈਗਾ। ਅਸੀਂ ਕਿਹਾ ਹੁਣ ਕਿਵੇਂ ਕਰੋਗੇ? ਕਹਿੰਦਾ ਕਰਨਾ ਕੀ ਹੈ ਜੀ, ਹੁਣ ਇਹੋ ਜਿਹੇ ਵੇਲੇ ਥੋੜ੍ਹੀ ਜਾਵਾਂਗੇ ਥਾਣੇ। ਹੁਣ ਕਹਿੰਦਾ ਜਾਊਂਗਾ, ਜਾ ਕੇ ਇੱਕ ਦੀਆਂ ਮਿੰਨਤਾਂ ਕਰੂੰਗਾ ਵੀ ਫਰਲੋ ਮੇਰੇ ਥਾਂ ਤੇ ਯਾਰ ਤੂੰ ਕਰ ਲਾ, ਜਵਾਕ ਦਾ ਜਨਮ ਦਿਨ ਹੈ ਕੱਲ੍ਹ ਨੂੰ, ਮੈਂ ਉਹ ਮਨਾ ਲੂੰਗਾ ਤੇ ਤੂੰ ਮੇਰੀ ਥਾਂ ਤੇ ਕਰ ਲਈਂ, ਜਿੱਦੇ ਤੇਰੇ ਵਾਲੇ ਜਵਾਕ ਦਾ ਹੋਇਆ ਮੈਂ ਕਰ ਲੂੰਗਾ। ਮੈਂ ਕਿਹਾ ਵੀ ਇਹ ਤਾਂ ਯਾਰ ਬੜਾ ਔਖਾ ਕੰਮ ਹੈ। ਔਖਾ ਕਹਿੰਦਾ ਕੀ ਜੀ, ਉੱਤੋਂ ਹੋਰ ਪੰਗਾ ਹੈ। ਕਹਿੰਦਾ ਜਿਹੜਾ ਬੱਚੇ ਦਾ ਜਨਮ ਦਿਨ ਹੈ ਕੱਲ੍ਹ ਨੂੰ, ਉਹਦੀ ਫੋਟੋ ਨਹੀਂ ਪਾ ਸਕਦੇ। ਮੈਂ ਕਿਉਂ? ਕਹਿੰਦਾ ਉਹ ਕਹਿਣਗੇ ਤੂੰ ਤਾਂ ਡਿਊਟੀ ਤੇ ਸੀ, ਤੂੰ ਇੱਥੇ ਕੀ ਕਰਦਾ ਫਿਰਦਾ, ਫੇਰ ਸਸਪੈਂਡ, ਉੱਤੋਂ ਆਰਡਰ ਆ ਜਾਣਗੇ। ਮੈਂ ਕੋਈ ਗੱਲ ਨਹੀਂ, ਮੈਂ ਕਿਹਾ ਕੋਈ ਨਹੀਂ, ਕੋਈ ਨਹੀਂ, ਪਰਮਾਤਮਾ ਕੋਈ ਦਿਨ ਲਿਆਊਗਾ ਵਧੀਆ, ਜੋ ਤੁਸੀਂ ਆਪਣੇ ਬੱਚਿਆਂ ਦੇ ਜਨਮ ਦਿਨ ਘਰੇ ਮਨਾਓਗੇ। ਆਉਣ ਸਾਰ ਅਸੀਂ ਫੈਸਲਾ ਕੀਤਾ, ਸਭ ਤੋਂ ਪਹਿਲਾਂ ਤਾਂ ਸਾਰੀ police ਦੇ ਜਨਮ ਦਿਨ ਲੈ ਕੇ ਇੱਕ ਸ਼ਾਨਦਾਰ ਜਿਹੜਾ ਕੰਗ੍ਰੈਚੁਲੇਸ਼ਨ ਦਾ, ਵਧਾਈਆਂ ਦਾ ਕਾਰਡ ਜਿਹੜਾ ਉਹ ਹਰੇਕ police ਵਾਲੇ ਦੇ ਘਰੇ, ਡੀਜੀਪੀ ਸਾਹਿਬ ਦੇ ਸਾਈਨ ਨੇ ਤੇ ਮੇਰੇ ਸਾਈਨ ਨੇ, ਵਧਾਈਆਂ ਦਾ ਜਾਂਦਾ ਹੈ ਕਿ ਤੁਹਾਡੇ ਪਾਪਾ, ਤੁਹਾਡੇ ਜਿਹੜੇ ਬੇਟੇ ਜਾਂ ਤੁਹਾਡੇ ਜਿਹੜੇ ਪਰਿਵਾਰ ਦੇ ਮੈਂਬਰ ਨੇ, ਉਹ ਸਾਡੀ punjab police ਦੇ ਵਿੱਚ ਬਹੁਤ ਵਧੀਆ ਡਿਊਟੀ ਕਰ ਰਹੇ ਨੇ। ਅੱਜ ਉਹਨਾਂ ਨੂੰ ਜਨਮ ਦਿਨ ਦੀ ਬਹੁਤ ਬਹੁਤ ਵਧਾਈ।